ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਖੜ੍ਹੇ ਹਾਂ ਬਾਣਾ ਵਾਲੀ, ਜ਼ਿਲ੍ਹਾ ਫਿਰੋਜ਼ਪੁਰ ਬੰਨ੍ਹ ਤੇ ਖੜ੍ਹੇ ਹਾਂ ਤੇ ਇੱਥੇ ਜਿੱਧਰ ਨਜ਼ਰ ਮਾਰੋ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ ਤੇ ਸਾਰਾ ਇਲਾਕਾ ਡੁੱਬਿਆ ਹੋਇਆ ਹੈ, ਜਿਸ ਵਿੱਚ ਆਪਣੇ ਭੈਣ ਭਰਾਵਾਂ ਨੂੰ ਰਾਹਤ ਪਹੁੰਚਾਉਣ ਲਈ, ਉਹਨਾਂ ਦੀ ਸਾਰ ਲੈਣ ਲਈ ਬਹੁਤ ਜ਼ਿਆਦਾ ਸੰਸਥਾ ਅਤੇ ਪਿੰਡ ਦੇ ਭੈਣ ਭਰਾ ਲੱਗੇ ਹੋਏ ਹਨ ਅਤੇ ਬਹੁਤ ਜ਼ਿਆਦਾ ਔਖਾ ਹੋਇਆ ਪਿਆ ਇੱਥੇ। ਅਤੇ ਜੋ ਬਾਬੇ ਹਨ, ਬਾਬਾ ਜ਼ਾਹਰ ਪੀਰ ਸਨੇਰਾਂ ਵਾਲੇ, ਉਹਨਾਂ ਨੇ ਬਹੁਤ ਹੀ ਵੱਡਾ ਉਪਰਾਲਾ ਕੀਤਾ ਹੈ। ਆਪਣੀ ਬੋਟ ਆਪ ਲਿਆਂਦੀ ਹੈ ਅਤੇ ਉਹਨਾਂ ਦੇ ਸੇਵਾਦਾਰ ਉਸ ਨੂੰ ਚੈੱਕ ਕਰ ਰਹੇ ਹਨ। ਪਹਿਲਾਂ ਚੈੱਕ ਕਰਕੇ ਦੇਖਣਗੇ, ਉਦੋਂ ਬਾਅਦ ਫਿਰ ਉਹ ਰਾਹਤ ਪਹੁੰਚਾਉਣ ਘਰ ਘਰ ਜਾਣਗੇ। ਉਹਨਾਂ ਦਾ ਬਹੁਤ ਵੱਡਾ ਉਪਰਾਲਾ ਹੈ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸਾਰੇ ਸੇਵਾਦਾਰ ਜਿੰਨੇ ਵੀ ਲੱਗੇ ਹੋਏ ਹਨ, ਬਹੁਤ ਬਹੁਤ ਧੰਨਵਾਦ ਅਤੇ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਇਹ ਕਾਰਜ ਕਰਵਾਵੇ, ਕਿਉਂਕਿ ਸਾਰੀਆਂ ਸੰਸਥਾ ਇੱਥੇ ਲੱਗੀਆਂ ਹੋਈਆਂ ਵਾ ਅਤੇ ਬਹੁਤ ਪਰਮਾਤਮਾ ਦੀ ਕਿਰਪਾ ਵਾ ਕਿ ਕੋਈ ਵੀ ਇੱਥੇ ਭੁੱਖਾ ਨਹੀਂ ਰਹਿੰਦਾ। ਪਰਮਾਤਮਾ ਦੀ ਕਿਰਪਾ ਨਾਲ, ਗੁਰੂ ਦੀ ਕਿਰਪਾ ਨਾਲ ਇੱਥੇ ਰਾਹਤ ਕਾਰੀਏ ਇੱਥੇ ਰਾਸ਼ਨ ਪਹੁੰਚਾ ਰਹੇ ਹਨ ਅਤੇ ਜੋ ਵੀ ਕੋਈ ਮਦਦ ਦੀ ਲੋੜ ਆ ਇੱਥੇ ਉਹ ਪਹੁੰਚਾ ਰਹੇ ਹਨ ਅਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਅਤੇ ਬੋਟ ਦੀ ਟਰਾਈ ਲਈ ਜਾ ਰਹੀ ਹੈ ਕਿਉਂਕਿ ਨਵੀਂ ਲਿਆਂਦੀ ਹੈ ਅਤੇ ਨਵੀਂ ਨੂੰ ਇੱਕ ਵਾਰ ਟਰਾਈ ਕਰਕੇ ਦੇਖਣਾ ਹੈ, ਉਹ ਤੋਂ ਬਾਅਦ ਫਿਰ ਰਾਹਤ ਪਹੁੰਚਾਉਣ ਲਈ ਘਰ ਘਰ ਜਾਣਗੇ। ਅਤੇ ਇਹਨਾਂ ਨੇ ਆਪਣਾ ਡਾਕਟਰੀ ਇੱਕ ਵੈਨ ਵੀ ਲਿਆਂਦੀ ਆ ਤਾਂ ਕਿ ਕਿਸੇ ਨੂੰ ਦਵਾਈ ਦੀ ਲੋੜ ਹੋਵੇ ਤਾਂ ਉਹ ਵੀ ਲੈ ਸਕਦਾ ਹੈ। ਅਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਅਤੇ ਜਿੰਨੇ ਹੋਰ ਵੀ ਸੰਸਥਾ ਇੱਥੇ ਆਈਆਂ ਹਨ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੁੱਖ ਸ਼ਾਂਤੀ ਵਿੱਚ ਰੱਖੇ। ਇਹੀ ਅਰਦਾਸ ਵਾਰ-ਵਾਰ ਅਸੀਂ ਕਰ ਰਹੇ ਹਾਂ ਕਿ ਕੋਈ ਵੀ ਕਿਸੇ ਵੀ ਚੀਜ਼ ਤੋਂ ਵਾਂਝਾ ਨਾ ਰਵੇ। ਇਹ ਪੰਜਾਬ ਦੇ ਲੋਕ ਇੱਥੇ ਆਣ ਕੇ ਦਾਨ ਪੁੰਨ ਕਰ ਰਹੇ ਹਨ। ਬਹੁਤ ਚੰਗਾ ਲੱਗਦਾ ਹੈ ਜਦੋਂ ਆਪਣੇ ਹੀ ਭੈਣ ਭਰਾ
ਪਾਣੀ ਪੂਣੀ ਤੋਂ ਕੋਈ
ਆਪਣੇ ਭੈਣ ਭਰਾਵਾਂ ਦੀ ਬਾਂਹ ਫੜਦੇ ਹਨ। ਕੋਈ ਵੀ ਮੁਸੀਬਤ 'ਚ ਹੋਵੇ, ਉੱਥੇ ਜਾ ਕੇ ਬਾਂਹ ਫੜਦੇ ਹਨ। ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਪੱਖਾ ਹੀ ਹੁੰਦਾ ਹੈ।
ਪੱਖਾ ਇੱਦਾਂ
ਬੋਟ ਦੀ ਹੁਣ ਟਰਾਈ ਲੈ ਲਈ ਗਈ ਆ ਤੇ ਹੁਣ ਜਾਣਗੇ ਘਰ ਘਰ ਰਾਹਤ ਪਹੁੰਚਾਉਣ ਲਈ।
ਜਿੰਨਾ ਕੁ ਵਜਨ, ਪੰਜ ਛੇ ਲਿਆ ਦੇ।
ਵਜਨ ਓਨਾ ਕੁ ਰਖਾਇਓ ਜਿੰਨਾ ਕੁ ਝੱਲੇ।
ਬਸ ਇੰਨਾ ਹੀ ਹੈ, ਇਹ ਤੋਂ ਵੱਧ ਵਜਨ ਦਾ ਯਾਰ ਕਾਹਦੇ ਹੱਥ ਪਾਉਣਾ, ਦੋ ਕੀ ਰੱਖਿਓ ਯਾਰ, ਬਾਹਲਾ ਨਾ ਅਗਲੇ ਪਾਸੇ ਰੱਖ ਲਿਓ, ਇੱਥੇ ਹੀ ਵਜਨ ਯਾਰ।
ਲੈ ਬਾਈ, ਮੂਹਰਲੇ ਪਾਸੇ ਰੱਖ, ਭਾਰ ਨਹੀਂ ਇੰਨਾ, ਦਾਲਾਂ ਦੂਲਾਂ।
5 ਕਿਲੋ ਸਾਰਾ ਵਜਨ।
ਇਹ ਹਲਕਾ ਹੀ ਆ ਮਾਲ, ਜ਼ਿਆਦਾ ਵਜਨ
ਬਹੁਤ ਆ ਯਾਰ, ਬਹੁਤ ਆ ਬਾਈ।
ਆ ਇੱਕ ਲੈ ਜਾ।
ਅਜੇ ਵਜਨ ਦਾ ਪਤਾ ਨਹੀਂ ਕੁੜੀ ਆ ਕਿੰਨਾ ਕਿ
ਆ ਘੱਲਤੀਆਂ ਪੰਜ ਕਿੱਟਾਂ ਵੀਰ।
ਹੈਂ? ਬੰਦੇ ਬਾਹਲੇ ਹੋ ਜਾਣੇ ਯਾਰ। ਨਹੀਂ ਨਹੀਂ, ਬੰਦੇ ਰਹਿਣ ਦੋ ਹੁਣ ਵੀਰ, ਬੰਦੇ ਤਾਂ ਅੱਗੇ ਰਸਤੇ ਬਹੁਤ ਆ ਬੰਦੇ।
ਜੈਕਟਾਂ।
ਹਾਂ, ਜਾ ਆਪਣਾ ਮੂੰਹ ਲੈ ਕੇ ਚਾਬੀ ਲੈ ਗਿਆ, ਚਾਬੀ ਲੈ ਗਿਆ ਮੇਰੇ ਕੋਲੋਂ।
ਨਹੀਂ ਨਹੀਂ, ਠੀਕ
ਉਹ ਦਲਬੀਰ।
इनको नहीं तैरने आता तो उनको पहनाइए। इनको नहीं तैरने आता है, उनको पहनाइए।
ਇੱਕ ਅੱਧੀ ਇਹਨਾਂ
ਉਹ ਮੈਡਮਾਂ ਨੂੰ ਦੇ ਦੇ ਯਾਰ। ਇੱਕ ਹੋਰ ਲਿਆਵਾਂ?
ਆ ਜਾ ਮਾੜਾ ਜਿਹਾ।
ਉਹ ਨਹੀਂ ਕਿਹੜਾ ਜੈਕਟਾਂ ਜਿਹੀਆਂ ਪਾਉਣੀਆਂ ਜਿਹੜੀਆਂ
ਉਤਰ ਗਏ।
ਮੈਨੂੰ ਕੋਈ ਨਹੀਂ। ਬਸ।
ਪਤਾ ਨਹੀਂ ਇਤਨਾ ਪਾਣੀ ਜਿਹੜਾ ਕਿਹੜੇ ਕਿਹੜੇ
ਤੇ ਅਸੀਂ ਵੀ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਆਏ ਸੀਗੇ, ਜੋ ਕਿ ਬੰਡਾਲਾ ਪਿੰਡ ਵਿੱਚ ਰਹਿੰਦੇ ਹਨ ਅਤੇ ਉਹ ਥੋੜ੍ਹਾ ਜਿਹਾ ਦੂਰ ਹੋਣ ਕਾਰਨ ਉੱਥੇ ਜਾਣਾ ਔਖਾ ਹੈ ਅਤੇ ਇਸ ਕਰਕੇ ਅਸੀਂ ਫਿਰ ਇੱਥੋਂ ਹੀ ਫੋਨ ਕਰਕੇ ਉਹਨਾਂ ਨੂੰ ਪੁੱਛ ਲਿਆ ਕਿ ਕਿਵੇਂ ਹੋ ਤੁਸੀਂ, ਤੁਹਾਡੇ ਕੋਲੇ ਰਾਸ਼ਨ ਪਹੁੰਚਦਾ ਹੈ? ਉਹ ਕਹਿੰਦੇ ਹਾਂਜੀ, ਅਸੀਂ ਸੇਫ ਹਾਂ, ਸਾਡੇ ਕੋਲੇ ਰਾਸ਼ਨ ਪਹੁੰਚ ਜਾਂਦਾ ਵਾ। ਅਤੇ ਅਸੀਂ ਆਖਿਆ ਚਲੋ ਠੀਕ ਹੈ, ਅਸੀਂ ਇੱਥੇ ਹੀ ਵਾਪਸ ਚਲੇ ਜਾਣਾ ਵਾ। ਅਤੇ ਅਸੀਂ ਆਖਿਆ ਚਲੋ ਨਾਲ ਆਪਾਂ ਜਿਹੜੇ ਰਾਹਤਕਾਰੀ ਲੱਗੇ ਆ ਉਹਨਾਂ ਦੀ ਵੀਡੀਓ ਵੀ ਬਣਾ ਲਈ। ਅਤੇ ਵੀਡੀਓ ਜਹਾਜ਼ ਰਾਹੀਂ ਵੀ ਬਣ ਰਹੀ ਹੈ। ਅਤੇ ਹੁਣ ਪਹਿਲੀ ਬੋਟ ਇੱਥੋਂ ਚਲੇ ਗਈ ਆ ਰਾਸ਼ਨ ਲੈ ਕੇ ਅਤੇ ਇੱਕ ਹੋਰ ਬੋਟ ਜਾਏਗੀ, ਉਹ ਤੁਹਾਨੂੰ ਸਾਡੇ ਨਾਲ ਬਣੇ ਰਹਿਣਾ, ਦਿਖਾਵਾਂਗੇ। ਅਤੇ ਬਹੁਤ ਔਖਾ ਹੋ ਜਾਂਦਾ ਵਾ ਜਦੋਂ ਇਹੋ ਜਿਹਾ ਮੌਸਮ ਹੋਵੇ। ਮੌਸਮ ਮੀਂਹ ਦਾ ਹੈ ਅਤੇ ਮੀਂਹ ਦੇ ਮੌਸਮ ਵਿੱਚ ਜਦੋਂ ਰਾਹਤ ਕਾਰੀ ਹੈ ਜਾਂ ਕੋਈ ਵੀ ਕੰਮ ਕਰਨਾ ਹੋਵੇ, ਬਹੁਤ ਔਖਾ ਹੋ ਜਾਂਦਾ ਵਾ। ਅਤੇ ਇਸ ਕਰਕੇ ਪਰਮਾਤਮਾ ਨੂੰ ਇਹ ਅਰਦਾਸ ਕਰਦੇ ਹਾਂ ਕਿ ਮੌਸਮ ਪਰਮਾਤਮਾ ਜੀ ਵਧੀਆ ਕਰ ਦਿਓ ਤਾਂ ਕਿ ਜੋ ਵੀ ਰਾਹਤ ਹੈ ਜਿਸ ਨੂੰ ਵੀ ਪਹੁੰਚਾਉਣੀ ਹੈ ਉਹ ਸਮੇਂ ਸਿਰ ਪਹੁੰਚਾਈ ਜਾਵੇ। ਅਤੇ ਪਾਣੀ ਤਾਂ ਤੁਹਾਨੂੰ ਦੇਖ ਹੀ ਰਿਹਾ ਹੋਣਾ, ਪਾਣੀ ਬਹੁਤ ਜ਼ਿਆਦਾ, ਸਾਰੇ ਬੰਨੇ ਪਾਣੀ ਹੀ ਪਾਣੀ ਹੈ। ਅਤੇ ਹੁਣ ਦੂਜੀ ਜਿਹੜੀ ਬੋਟ ਜਾਣੀ ਹੈ ਉਹ ਰਾਸ਼ਨ ਲੈ ਕੇ ਜਾਊਗੀ। ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਇੱਥੇ ਪ੍ਰਮਾਤਮਾ ਕੰਮ ਕਾਰ ਕਰਾਉਂਦਾ ਰਹੇ ਅਤੇ ਤੁਸੀਂ ਵੀ ਸਾਡੇ ਨਾਲ ਜੁੜੇ ਹੋ ਅਤੇ ਵੀਡੀਓ ਜ਼ਰੂਰ ਦੇਖਣਾ ਅਤੇ ਚੜ੍ਹਦੀ ਕਲਾ ਵਿੱਚ ਰਹੋ, ਸੁੱਖ ਸ਼ਾਂਤੀ ਵਿੱਚ ਰਹੋ। ਪਰਮਾਤਮਾ ਇਸ ਜੋ ਆਈ ਹੈ ਮੁਸੀਬਤ, ਇਸ ਨੂੰ ਜਲਦ ਤੋਂ ਜਲਦ ਸਹੀ ਕਰੇ, ਜਲਦ ਤੋਂ ਜਲਦ ਨਿਵਾਰੇ ਤਾਂ ਕਿ ਜ਼ਿੰਦਗੀ ਫੇਰ ਉਸੇ ਤਰ੍ਹਾਂ ਹੀ ਚੱਲ ਸਕੇ। ਜੋ ਕਿ ਤੁਸੀਂ ਦੇਖ ਰਹੇ ਹੋ, ਦੂਜੀ ਬੋਟ ਵੀ ਜਾ ਰਹੀ ਹੈ ਰਾਸ਼ਨ ਲੈ ਕੇ। ਪਰਮਾਤਮਾ ਦੇ ਚਰਨਾਂ 'ਚ ਇਹੀ ਅਰਦਾਸ ਕਿ ਪਰਮਾਤਮਾ ਜੀ ਇਸ ਮੁਸੀਬਤ ਚੋਂ ਕੱਢੋ ਅਤੇ ਜ਼ਿੰਦਗੀ ਇਸੇ ਤਰ੍ਹਾਂ ਫੇਰ ਚੱਲ ਸਕੇ। ਪਰਮਾਤਮਾ ਦਾ ਅਤੇ ਸਾਰੀਆਂ ਸੰਸਥਾ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਜੋ ਵੀ ਜ਼ਰੂਰਤ ਹੈ ਉਹ ਪਹੁੰਚਾਈ ਕੇ ਆਪਣਾ ਯੋਗਦਾਨ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੱਸਦੇ ਰਹੋ, ਵਸਦੇ ਰਹੋ।